ਡਾਕਟਰ ਪ੍ਰਗਿਆ ਜੈਨ, ਐਸਐਸਪੀ ਫਰੀਦਕੋਟ ਜੀ ਦੀ ਅਗਵਾਈ ਹੇਠ ਫਰੀਦਕੋਟ ਪੁਲਿਸ ਵੱਲੋਂ ਟਰੈਫਿਕ ਨਿਯਮਾਂ ਦੀ ਉਲੰਘਣਾ ਰੋਕਣ ਲਈ ਸਖਤ ਅਭਿਆਨ ਦੀ ਸ਼ੁਰੂਆਤ ਕੀਤੀ ਗਈ। ਇਸ ਦਾ ਮੁੱਖ ਉਦੇਸ਼ ਸੜਕਾਂ ਤੇ ਹਾਦਸਿਆਂ ਦੀ ਰੋਕਥਾਮ ਕਰਨਾ ਅਤੇ ਪਬਲਿਕ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਹੈ। ਇਸ ਲਈ ਟਰੈਫਿਕ ਪੁਲਿਸ ਫਰੀਦਕੋਟ ਵੱਲੋਂ ਸ਼ਹਿਰ ਦੇ ਮੁੱਖ ਮਾਰਗਾਂ, ਬਾਜ਼ਾਰਾਂ, ਜਨਤਕ ਸਥਾਨਾਂ ਉੱਪਰ ਤਾਇਨਾਤ ਟਰੈਫਿਕ ਕਰਮਚਾਰੀਆਂ ਵੱਲੋਂ ਲਗਾਤਾਰ ਨਜ਼ਰ ਰੱਖੀ ਜਾ ਰਹੀ। ਫਰੀਦਕੋਟ ਪੁਲਿਸ ਵੱਲੋਂ ਟਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਕਾਰਵਾਈ ਕਰਦੇ ਹੋਏ ਚਲਾਨ ਜਾਰੀ ਕੀਤੇ ਗਏ, ਜਿਨ੍ਹਾਂ ਵਿੱਚ ਗਲਤ ਪਾਰਕਿੰਗ, ਓਵਰਲੋਡਿੰਗ, ਬਿਨਾਂ ਹੈਲਮਟ, ਸੀਟ ਬੈਲਟ ਨਾ ਲਗਾਉਣਾ, ਓਵਰ ਸਪੀਡਿੰਗ, ਕਾਰਾਂ ਦੀਆਂ ਖਿੜਕੀਆਂ ਤੇ ਅਣਅਧਿਕਾਰਿਤ ਕਾਲੀਆਂ ਫਿਲਮਾਂ ਅਤੇ ਕਾਲੀਆਂ ਜਾਲੀਆਂ ਅਤੇ ਗੈਰ ਕਾਨੂੰਨੀ ਪਾਰਕਿੰਗ ਵਾਲੇ ਕੇਸ ਮੁੱਖ ਸ਼ਾਮਿਲ ਹਨ।
ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਵੇਂ ਅੱਜ ਫਰੀਦਕੋਟ ਦੇ ਬਾਜ਼ਾਰ ਦੇ ਵਿੱਚ ਘੰਟਾ ਘਰ ਦੇ ਨੇੜੇ ਜਿਹੜੇ ਬਾਈਕ ਲਾਏ ਹੋਏ ਲੋਕਾਂ ਨੇ ਰੋਂਗ ਪਾਰਕਿੰਗ ਕੀਤੀ ਹੋਈ ਆ, ਉਹਦੇ ਵਿੱਚ ਪਬਲਿਕ ਜਿਹੜੀ ਜਾ ਰਹੀ ਹੈ ਉਹਨੂੰ ਬੜੀ ਸਮੱਸਿਆ ਆ ਰਹੀ ਹੈ, ਦਿੱਕਤ ਪੇਸ਼ ਆ ਰਹੀ ਹੈ। ਉਹਨੂੰ ਅਹ, ਜਿਹੜੇ ਬਾਈਕ ਹੈ ਸਵਾਰ ਸਾਨੂੰ ਮਿਲ ਗਏ ਜਾਂ ਗੱਡੀਆਂ ਲਾਈਆਂ ਹੋਈਆਂ ਉਹਨਾਂ ਵਿੱਚ ਨਾ ਪਾਸੇ ਕੀਤੇ ਗਏ, ਵਹੀਕਲ ਕਰਾਏ ਗਏ ਵੀ ਜਿੱਥੇ ਪਾਰਕਿੰਗ ਵਾਲੀਆਂ ਜਗ੍ਹਾ ਬਣੀਆਂ ਉੱਥੇ ਹੀ ਲਾਏ ਜਾਣ। ਜਿਹੜੇ ਮੌਕੇ ਤੇ ਡਰਾਈਵਰ ਮੌਕੇ ਤੇ ਨਹੀਂ ਮਿਲੇ, ਉਹਨਾਂ ਗੱਡੀਆਂ ਨੂੰ ਅਸੀਂ ਲੌਕ ਕਰਕੇ ਲੌਕ ਕਰਤਾ ਤੇ ਜਦੋਂ ਸਾਨੂੰ ਤਾਲਮੇਲ ਕਰਨਗੇ ਅਸੀਂ ਉਹਨਾਂ ਦੇ ਚਲਾਨ ਕਰਾਂਗੇ। ਸਾਨੂੰ ਅਹ, ਲੋਕਾਂ ਨੂੰ ਟ੍ਰੈਫਿਕ ਪੁਲਿਸ ਵੱਲੋਂ ਅਪੀਲ ਹੈ ਵੀ ਜਿੱਥੇ ਪਾਰਕਿੰਗ ਦੀ ਜਗ੍ਹਾ ਬਣੀ ਹੋਈ ਹੈ, ਜਿਵੇਂ ਕਿ ਸ਼ਹੀਦ ਭਗਤ ਸਿੰਘ ਪਾਰਕ, ਉਹਦੇ ਆਲੇ ਦੁਆਲੇ ਪਾਰਕਿੰਗ ਜਗ੍ਹਾ ਬਣੀ ਹੈ ਔਰ ਠੰਡੀ ਸੜਕ ਦੇ ਉੱਪਰ ਰਾਜ ਮਹਿਲ ਦੇ ਨਾਲ ਨਾਲ ਪਾਰਕਿੰਗ ਬਣੀ ਹੋਈ, ਉੱਥੇ ਹੀ ਲਾਉਣ ਤਾਂ ਜੋ ਜੋ ਬਾਜ਼ਾਰ ਦੇ ਵਿੱਚ ਲੋਕ ਪਬਲਿਕ ਆਮ ਆਉਂਦੀ ਆ ਉਹਨਾਂ ਨੂੰ ਕਿਸੇ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।
प्रॉपर्टी बेचने और खरीदने के लिए संपर्क करें फेयर डील प्रॉपर्टीज।